ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿੱਦਾਂ ਬਜ਼ੁਰਗ ਪੁਰਾਣੇ ਪੀਂਘਾਂ ਝੂਟ ਰਹੇ ਨੇ। ਤਕਰੀਬਨ ਪੂਰੇ ਪਿੰਡ ਦੀਆਂ ਹੀ ਔਰਤਾਂ ਇਸ ਜਗ੍ਹਾ ਤੇ ਇਕੱਤਰ ਹੋਈਆਂ ਨੇ ਤੇ ਤੀਆਂ ਦਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ। ਇਸ ਮੌਕੇ ਪੂਰੇ ਪਿੰਡ ਦਾ ਹੀ ਸਹਿਯੋਗ ਰਿਹਾ ਹੈ। ਧੀਆਂ ਭੈਣਾਂ ਇਕੱਤਰ ਹੋ ਕੇ ਜਿਹੜਾ ਤੀਆਂ ਦਾ ਪ੍ਰੋਗਰਾਮ ਕਰਵਾ ਰਹੀਆਂ ਨੇ। ਤੁਸੀਂ ਬਜ਼ੁਰਗ ਮਾਤਾਵਾਂ ਦੇਖ ਸਕਦੇ ਹੋ ਕਿ ਇਸ ਤਰ੍ਹਾਂ ਪੀਂਘਾਂ ਝੂਟ ਰਹੇ ਨੇ। ਸੋ ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਤੁਸੀਂ ਤਸਵੀਰਾਂ ਉਹ ਵੀ ਦੇਖ ਸਕਦੇ ਹੋ ਕਿ ਇੱਕ ਪੀਂਘ ਤੇ। ਕੀ ਕਹਿਣਾ ਚਾਹੋਗੇ ਮਾਤਾ, ਕੀ ਕਹਿ ਰਹੇ ਹੋ?
ਮੈਂ ਕਿਹਾ ਆਉਂਦੀਆਂ ਤੀਆਂ ਨੂੰ ਪਤਾ ਨਹੀਂ ਅਸੀਂ ਹੋਣਾ ਕਿ ਨਹੀਂ ਹੋਣਾ।
ਨਹੀਂ ਨਹੀਂ, ਬਹੁਤ ਲੋੜ ਹੈ ਬਜ਼ੁਰਗਾਂ ਦੀ।
ਜੋ ਉਹ ਕਰੀ ਜਾਂਦੇ ਆ, ਲਈ ਜਾ ਪ੍ਰਸ਼ਾਦ ਲੈ ਜਾਓ ਚੰਗਾ।
ਮਾਤਾਵਾਂ ਹਸਮੁਖ ਚਿਹਰੇ ਨਾਲ ਕਹਿ ਰਹੀਆਂ ਨੇ ਕਿ ਆਉਂਦੀਆਂ ਤੀਆਂ ਨੂੰ ਸ਼ਾਇਦ ਅਸੀਂ ਨਾ ਹੋਈਏ, ਪਰ ਜੋ ਰੀਤ ਅਸੀਂ ਸ਼ੁਰੂ ਕੀਤੀ ਸੀਗੀ ਜਦੋਂ ਇਸ ਪਿੰਡ ਵਿਆਹ ਕੇ ਆਈਆਂ ਸੀਗੀਆਂ ਤੇ ਅੱਜ ਤੱਕ ਉਹ ਰੀਤ ਜਾਰੀ ਹੈ। ਸੋ ਬਜ਼ੁਰਗ ਮਾਤਾਵਾਂ, ਨੌਹਾਂ, ਭੈਣਾਂ, ਧੀਆਂ ਸਭ ਇਕੱਤਰ ਨੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਸੋ ਹਾਂਜੀ।
ਬੱਲੋ ਹੇ ਹੇ ਬੱਲੋ ਕਰਦੇ ਜੋੜ ਜਾਣਾ ਜਾ ਕੇ ਇਕੱਠੀਆਂ ਹੋਣਾ ਆਪਾਂ, ਇਕੱਠੀਆਂ ਹੋਣਾ।
ਅੱਜ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਜਿਸ ਦੇ ਵਿੱਚ ਔਰਤਾਂ ਦੇ ਵੱਲੋਂ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਇਕੱਤਰ ਹੋਈਆਂ ਔਰਤਾਂ, ਮੰਦਿਰ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਜਾ ਰਿਹਾ, ਜਿਹਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ।
ਜ਼ੀਰਾ ਦੇ ਪਿੰਡ ਵਾੜਾ ਪੋਹਵਿੰਡ ਵਿਖੇ ਔਰਤਾਂ ਵੱਲੋਂ ਤੀਆਂ ਦਾ ਤਿਉਹਾਰ ਮਨਾਇਆ ਗਿਆ। ਜੀ ਹਾਂ, ਜ਼ੀਰਾ ਬਲਾਕ ਦੇ ਪਿੰਡ ਵਾੜਾ ਪੋਹਵਿੰਡ ਵਿਖੇ ਸਰਪੰਚ ਜਨਕਰਾਜ ਸ਼ਰਮਾ ਦੀ ਅਗਵਾਈ ਹੇਠ ਪਿੰਡ ਦੀਆਂ ਔਰਤਾਂ ਵੱਲੋਂ ਇਕੱਠਿਆਂ ਹੋ ਕੇ ਪਿੰਡ ਦੇ ਮੰਦਿਰ ਦੇ ਨੇੜੇ ਤੀਆਂ ਦਾ ਤਿਉਹਾਰ ਧੂਮਧਾਮ ਨਾਲ ਮਨਾਇਆ ਗਿਆ। ਇਸ ਦੌਰਾਨ ਪਿੰਡ ਦੀਆਂ ਔਰਤਾਂ ਨੇ ਕਿਹਾ ਕਿ ਮਨਾਏ ਜਾ ਰਹੇ ਤੀਆਂ ਦੇ ਇਸ ਤਿਉਹਾਰ ਵਿੱਚ ਪੁਰਾਤਨ ਸੱਭਿਆਚਾਰਕ ਝਾਕੀਆਂ ਵੀ ਪੇਸ਼ ਕੀਤੀਆਂ ਜਾ ਰਹੀਆਂ ਹਨ, ਤਾਂ ਕਿ ਸਾਡੀ ਨੌਜਵਾਨ ਪੀੜ੍ਹੀ ਨੂੰ ਪਤਾ ਲੱਗ ਸਕੇ ਕਿ ਸਾਡਾ ਅਮੀਰ ਵਿਰਸਾ ਕੀ ਹੈ। ਉਹਨਾਂ ਕਿਹਾ ਕਿ ਅਸੀਂ ਬੱਚਿਆਂ ਨੂੰ ਆਪਣੇ ਅਮੀਰ ਪੰਜਾਬੀ ਵਿਰਸੇ ਨਾਲ ਜੋੜਨ ਲਈ ਹਰ ਸਾਲ ਤੀਆਂ ਦਾ ਤਿਉਹਾਰ ਮਨਾਉਂਦੇ ਹਾਂ। ਸਰਪੰਚ ਸ਼੍ਰੀ ਜਨਕਰਾਜ ਸ਼ਰਮਾ ਨੇ ਕਿਹਾ ਕਿ ਨੌਜਵਾਨ ਪੀੜ੍ਹੀ ਨੂੰ ਆਪਣੇ ਸੱਭਿਆਚਾਰ ਨਾਲ ਜੋੜੀ ਰੱਖਣ ਲਈ ਅਜਿਹੇ ਤਿਉਹਾਰ ਮਨਾਉਣੇ ਜ਼ਰੂਰੀ ਹਨ। ਇਸ ਮੌਕੇ ਔਰਤਾਂ ਵੱਲੋਂ ਚਰਖਾ ਕੱਤਣ, ਫੁਲਕਾਰੀ ਕੱਢਣ ਅਤੇ ਪੱਖੀਆਂ ਝੱਲਣ ਦੀ ਰਸਮ ਵੀ ਕੀਤੀ ਗਈ ਅਤੇ ਤੰਦੂਰ ਵੀ ਤਪਾਇਆ ਗਿਆ। ਇਸ ਦੌਰਾਨ ਵਿਆਹੀਆਂ ਅਤੇ ਕੁਆਰੀਆਂ ਮੁਟਿਆਰਾਂ ਵੱਲੋਂ ਪੰਜਾਬੀ ਲੋਕ ਗੀਤ, ਬੋਲੀਆਂ ਅਤੇ ਗਿੱਧਾ ਵੀ ਜ਼ੋਰ ਸ਼ੋਰ ਨਾਲ ਪਾਇਆ ਗਿਆ। ਇਸ ਮੌਕੇ ਗੁਰਮੇਲ ਕੌਰ, ਗਿਆਨ ਕੌਰ, ਦਲਜੀਤ ਕੌਰ, ਮਨਜੀਤ ਕੌਰ, ਜਸਵਿੰਦਰ ਕੌਰ, ਸੱਤਿਆ ਰਾਣੀ, ਸਰੋਜ ਰਾਣੀ, ਕੁਲਦੀਪ ਕੌਰ ਆਦਿ ਵੱਡੀ ਗਿਣਤੀ ਦੇ ਵਿੱਚ ਪਿੰਡ ਵਾਸੀ ਅਨੇਕਾਂ ਔਰਤਾਂ ਵੀ ਹਾਜ਼ਰ ਸਨ। ਦੇਖੋ ਜ਼ੀਰਾ ਤੋਂ ਅੰਗਰੇਜ਼ ਬਰਾੜ ਦੇ ਨਾਲ ਰਾਜਵੀਰ ਸਿੰਘ ਕਚੂਰਾ ਦੀ ਵਿਸ਼ੇਸ਼ ਰਿਪੋਰਟ। ਜੇਕਰ ਤੁਸੀਂ ਚੈਨਲ ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਫੋਲੋ ਜ਼ਰੂਰ ਕਰਨਾ, ਤਾਂ ਕਿ ਪੰਜਾਬ ਤੇ ਦੇਸ਼ ਵਿਦੇਸ਼ ਦੀ ਹਰ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ ਸਭ ਤੋਂ ਪਹਿਲਾਂ। ਤੇ ਇਸ ਪੋਸਟ ਨੂੰ ਪਿਆਰ ਕਰਦੇ ਹੋਏ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਹਾਂਜੀ ਬੀਬੀ ਜੀ, ਕੀ ਕਹੋਗੇ?
ਹਾਂਜੀ, ਇਹ ਹੈ ਜੀ ਸਾਉਣ ਦਾ ਮਹੀਨਾ ਹਰਿਆ ਭਰਿਆ। ਅਸੀਂ ਸਦਾ ਹੀ ਕਹਿੰਦੇ ਹਰੇ ਭਰਿਆ ਪੰਜਾਬ ਰਵੇ, ਹਰਿਆ ਭਰਿਆ ਹੀ ਸਾਡਾ ਪਿੰਡ ਰਵੇ, ਨਗਰ ਖੇੜਾ ਰਵੇ। ਬੀਬੀਆਂ ਆਉਂਦੀਆਂ ਜਾਂਦੀਆਂ ਰਹਿਣ, ਤਿਉਹਾਰ ਮਨਾਉਂਦੀਆਂ ਰਹਿਣ। ਅਸੀਂ ਬੀਬੀਆਂ ਦੇ ਵਿੱਚ ਹਰੀ ਕਾਇਮ ਰਹੀਏ, ਚੜ੍ਹਦੀ ਕਲਾ 'ਚ।
ਅੱਜ ਤੀਆਂ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਕੀ ਕਹੋਗੇ ਜੀ?
ਅੱਜ ਸਾਡੇ ਪਿੰਡ ਵਾੜਾ ਪੋਹਵਿੰਡੀਆ ਵਿੱਚ ਤੀਆਂ ਦਾ ਜਿਹੜਾ ਪ੍ਰੋਗਰਾਮ ਹੈ, ਇਹ ਲਗਾਤਾਰ ਅਸੀਂ ਤਿੰਨ ਸਾਲ ਤੋਂ ਕਰਦੇ ਆ ਰਹੇ ਹਾਂ ਤੇ ਹਰ ਸਾਲ ਸਾਡੇ ਪਿੰਡ ਦੀਆਂ ਕੁੜੀਆਂ, ਨੋਹਾਂ ਸਾਰੇ ਹੀ ਰਲ ਕੇ ਅਸੀਂ ਇਹ ਪ੍ਰੋਗਰਾਮ ਕਰਦੇ ਹਾਂ ਤੇ ਇਹਨੂੰ ਮਤਲਬ ਨੇਪਰੇ ਵੀ ਚੜਾਉਂਦੇ ਹਾਂ।
ਠੀਕ ਹੈ ਜੀ, ਸਾਰਾ ਪਿੰਡ ਵਾਸੀਆਂ ਦਾ ਸਹਿਯੋਗ ਰਿਹਾ ਜੀ?
ਹਾਂਜੀ, ਬਿਲਕੁਲ ਜੀ। ਸਾਡੇ ਇਸ ਪ੍ਰੋਗਰਾਮ ਦੇ ਵਿੱਚ ਟੋਟਲ ਸਾਡੇ ਪਿੰਡ ਦਾ ਬਹੁਤ ਜ਼ਿਆਦਾ ਸਹਿਯੋਗ ਹੁੰਦਾ ਹੈ। ਅਸੀਂ ਸਾਰੇ ਰਲ ਕੇ ਇਹ ਪ੍ਰੋਗਰਾਮ ਕਰਦੇ ਹਾਂ।
ਬੱਚਿਆਂ ਨੂੰ ਵੀ ਜਾਣੂ ਕਰਵਾਇਆ ਗਿਆ ਜੀ?
ਹਾਂਜੀ, ਬਿਲਕੁਲ। ਬੱਚੇ ਜਿਹੜੀ ਨਵੀਂ ਪੀੜ੍ਹੀ ਆ, ਉਹ ਮਤਲਬ ਇਹਨਾਂ ਤੀਆਂ ਦੇ ਤਿਉਹਾਰ ਤੋਂ ਤਾਂ ਬਿਲਕੁਲ ਹੀ ਮਤਲਬ ਪਤਾ ਨਹੀਂ ਸੀ ਉਹਨਾਂ ਨੂੰ ਕੁਛ ਵੀ ਕਿ ਇਹ ਕੀ ਹੁੰਦੇ ਆ।
ਨਵੀਂ ਪੀੜ੍ਹੀ ਨੂੰ। ਜੀ।
ਹੁਣ ਸਾਡੇ ਤਕਰੀਬਨ ਬੱਚਿਆਂ ਨੂੰ ਸਾਰੇ ਹੀ ਮਤਲਬ ਤੀਆਂ ਦੇਖਦੇ ਆ ਕਿ ਤੀਆਂ ਇੱਦਾਂ ਲਗਾਈਆਂ ਜਾਂਦੀਆਂ। ਜਿਵੇਂ ਪਿਛਲੇ ਟਾਈਮ 'ਤੇ ਸਾਡੇ ਪਿੰਡ ਦੀਦੀ ਹੋਣਾ ਵੱਲੋਂ ਉਪਰਾਲਾ ਕੀਤਾ ਗਿਆ ਸੀ, ਗੁੱਡਾ ਗੁੱਡੀ ਦਾ ਪ੍ਰੋਗਰਾਮ ਸਾੜਿਆ ਗਿਆ ਸੀ, ਉਹਦੇ ਤੋਂ ਵੀ ਲੋਕਾਂ ਨੂੰ ਮਤਲਬ ਬੱਚੇ ਜਿਹੜੀ ਨਵੀਂ ਪੀੜ੍ਹੀ ਆ ਉਹਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ ਹੈ।
ਜੀ, ਅੱਜ ਤੀਆਂ ਦਾ ਪ੍ਰੋਗਰਾਮ ਕੀਤਾ ਜਾ ਰਿਹਾ।
ਹਾਂਜੀ।
ਸਾਰਾ ਸਮੁੱਚਾ ਪਿੰਡ ਇਕੱਠ ਇਕੱਤਰ ਹੋਇਆ ਜੀ?
ਹਾਂਜੀ, ਬਿਲਕੁਲ ਜੀ, ਸਾਡਾ ਪੂ- ਸਾਰਾ ਪਿੰਡ ਹੀ ਇਹਦੇ ਵਿੱਚ ਸ਼ਾਮਿਲ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਭਰਵਾਂ ਹੁੰਗਾਰਾ ਜੀ?
ਹਾਂਜੀ, ਭਰਵਾਂ ਹੁੰਗਾਰਾ।
ਤੇ ਹੋਰ ਪੀੜ੍ਹੀ ਨੂੰ ਕੀ ਸੰਦੇਸ਼ ਦਿਓਗੇ ਜੀ?
ਅਸੀਂ ਇਹ ਪੀੜ੍ਹੀ ਨੂੰ ਮਤਲਬ ਦੱਸਣਾ ਚਾਹਾਂਗੇ, ਜੋ ਵੀ ਨਵੀਂ ਪੀੜ੍ਹੀ ਹੈ, ਕਿ ਜਿਹੜੇ ਅਸੀਂ ਆਪਣੇ ਪੁਰਾਣੇ ਕਲਚਰ ਨੂੰ ਭੁੱਲਦੇ ਜਾ ਰਹੇ ਹਾਂ ਤੇ ਸਾਨੂੰ ਉਹਨਾਂ ਨੂੰ ਨਵੇਂ ਮਤਲਬ ਸਾਨੂੰ ਬੱਚਿਆਂ ਨੂੰ ਜਾਗਰੂਕ ਕਰਨਾ ਚਾਹੀਦਾ ਤੇ ਆਪਣੇ ਨਵੇਂ ਬੱਚਿਆਂ, ਜਿਹੜੀ ਨਵੀਂ ਪੀੜ੍ਹੀ ਦੇ ਬੱਚੇ ਆ, ਉਹਨਾਂ ਨੂੰ ਵੀ ਆਪਣੇ ਕਲਚਰ ਦੇ ਨਾਲ ਜੋੜਨਾ ਚਾਹੀਦਾ ਹੈ।
ਜੀ। ਜੀ।
ਹਾਂਜੀ।
ਧੰਨਵਾਦ ਜੀ।
Thank you.
ਨੀ ਮੈਂ ਆਵਾ ਨੀ ਮੈਂ ਨੱਚਦੀ ਆਵਾਂ, ਮੇਰੀ ਨੱਚਦੀ ਦੀ ਚਾਦਰ ਬਣ ਕੇ ਨੀ ਮੈਂ ਨੱਚਣਾ ਪਟੋਲਾ ਬਣ ਕੇ, ਨੀ ਮੈਂ ਨੱਚਣਾ ਪਟੋਲਾ ਬਣ ਕੇ, ਨੀ ਮੈਂ ਨੱਚਣਾ ਪਟੋਲਾ।
ਕਰਦੇ
ਕਾਲਿਆ ਵਹਿਰਨਾ ਪੀਲਿਆ ਵਹਿਰਨਾ, ਤੇਰੇ ਸਿੰਘਾਂ ਤੇ ਕੀ ਲਿਖਿਆ?
ਆ ਜਾਓ।
ਤੇ ਮਰਨਾਈਆਂ ਉਹ ਮਾਤ ਮਾਨ ਤੇਰਾ, ਕੁੱਤਿਆਂ ਨੇ ਖਾਧਾ ਹੱਡੀਆਂ ਰੇਤ ਰਲਾਈਆਂ, ਓਏ ਹੱਡੀਆਂ ਦਾ ਮੈਂ ਮਹਿਲ ਜਗਾਇਆ, ਰਿੱਛ ਰਖਾਈ ਲੋਰੀ, ਉਹ ਪਹਿਲਾ ਲੰਘਾ ਤੁਰਿਆ ਟੋਲਾ, ਮਗਰੇ ਲੰਘੀ ਗੋਰੀ, ਉਹ ਹਲਵਾ ਇਹਦਾ ਗੱਡਾ ਕੁੜੀਆ, ਐਸੇ ਭਗਤ ਜੜਾਇਆ, ਉਹ ਨੈਸੇ ਭਗਤ ਨੇ ਜਨਮ ਨ ਪੱਟੀ, ਲੱਖਾਂ ਸ਼ੇਰ ਜੜਾਇਆ, ਉਹ ਲੱਖ ਸ਼ੇਰ ਨੇ ਮਾਰੀ ਧੋਨੀ, ਕੁੜੀਆ ਟੋਪ ਪਾਇਆ ਸੁਰਮਾ ਤਿੰਨ ਬੱਤੀਆਂ, ਕਿਹੜੀ ਨਾਰ ਦੇ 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 ਪਾਇਆ।
ਇੱਕ ਮਿੰਟ ਮੈਡਮ। ਚੜ੍ਹਵੇ ਚੰਦਾ ਤੇ ਵੇ ਰੋਸ਼ਨੀ ਹੋਇਆ ਧੁੱਪ ਮੇਰਾ ਵੇ ਹਾਣੀਆਂ ਸਭ ਪੁੱਛਣ ਮੈਨੂੰ, ਹਾਣੀਆਂ ਸਭ ਪੁੱਛਣ ਮੈਨੂੰ, ਕੀ ਲੱਗਦਾ ਓ ਤੇਰਾ ਨੀ ਬਾਪ ਮੇਰੇ ਦਾ ਸਕਾ ਜਵਾਈ, ਬਾਪ ਮੇਰੇ ਦਾ ਸਕਾ ਜਵਾਈ, ਤੇਰੇ ਦਾ ਤੇਰਾ ਰਤੀਆਂ ਦੇ ਭਾਅ ਵਿਕਦਾ, ਰੂਪ ਦਾ ਤੇਰਾ ਰਤੀਆਂ ਦੇ ਭਾਅ ਵਿਕਦਾ, ਤੇਰਾ ਰਤੀਆਂ ਦੇ ਭਾਅ ਵਿਕਦਾ, ਰੂਪ ਦਾ ਤੇਰਾ ਰਤੀਆਂ ਦੇ ਭਾਅ ਵਿਕਦਾ, ਰੂਪ ਦਾ।
ਕਾਵਾ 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 ਫਿਰ ਤੇ ਤਾਣ ਵੱਡਾ, ਫਿਰ ਤਾਂ ਦਾ ਵੱਡਾ ਪੜਛਾ, ਦੋ ਪੁੱਤ ਚਾਚੇ ਦੇ ਖੁੰਡ ਮਾਰਦੇ ਚਾਵਾਂ ਨਵਾਂ ਕਰਮ ਮੈਂ ਖਾ ਕੇ ਮਰ ਜਾਵਾਂ। ਘੱਗਰਿਆ ਟੂਲ ਦਿਆ ਤੈਂ ਠੋਕਰ ਮਾਰਨ ਆਵਾਂ, ਗੜਵਿਆ ਚਾਂਦੀ ਦਾ ਗੜਵਿਆ ਚਾਂਦੀ ਦਿਆ ਤੈਂ ਤਾਰ ਕੱਢਣ ਆਵਾਂ। ਚਮਕੀ ਪੈ ਵੀਰਾ ਲੌਂਗ ਸਲਾਮੀ ਪਾਵਾਂ, ਚਮਕੀ ਪੈ ਵੀਰਾ ਲੌਂਗ ਸਲਾਮੀ ਪਾਵਾਂ, ਚਮਕੀ ਪੈ ਵੀਰਾ।
ਨੌਕਰ ਦੇ ਨਾ ਦੇ ਵੇ ਬਾਬਲਾ ਹਾਲੀ ਜੱਟ ਬਥੇਰੇ ਵੇ, ਨੌਕਰ ਨੇ ਤਾਂ ਚੱਕਿਆ ਬਿਸਤਰਾ, ਫਿਰਦਾ ਗੱਡੀ ਦੇ ਘੇਰੇ, ਮੈਂ ਤੈਨੂੰ ਵਰਜ ਰਹੀ।
ਦੇਨ ਬਾਬਲਾ ਫੇਰ ਤੈਨੂੰ ਵਰਜ ਰਹੀ, ਦੇਨ ਬਾਬਲਾ
ਮੈਂ ਤੈਨੂੰ ਵਰਜ ਰਹੀ, ਦੇਈ ਨਾ ਬਾਬਲਾ ਫੇਰੇ, ਮੈਂ ਤੈਨੂੰ ਵਰਜ।
ਜੇ ਮੁੰਡਿਆ ਵੇ ਮੇਰੀ ਦੀ ਵਾਰੀ ਆਡੇ ਆਡੇ ਸਹੁਰਿਆ ਵਿਗੜੇ ਨੂੰ ਸਮਝਾ ਸਹੁਰਿਆ ਪੁੱਤ ਵਿਗੜੇ ਨੂੰ ਸਮਝਾ ਸਹੁਰਿਆ ਪੁੱਤ ਵਿਗੜੇ ਨੂੰ ਸਮਝਾ ਸਹੁਰਿਆ ਪੁੱਤ।
ਚੱਲ ਗੁੱਡੋ।
ਜੇ ਮੁੰਡਿਆ ਵੇ ਮੇਰੀ ਤੋਰ ਤੂੰ ਵੇਖਣੀ, ਜੇ ਮੁੰਡਿਆ ਵੇ ਮੇਰੀ ਤੋਰ ਤੂੰ ਵੇਖਣੀ, ਗੜਵਾ ਲੈ ਦੇ ਚਾਂਦੀ ਦਾ ਵੇ ਲੱਕ ਚਾਂਦੀ ਦਾ ਵੇ ਲੱਕ ਕੁੜੀਏ ਨਾ ਤੇਰੀ ਤੋਰੀ ਵੇਖਣੀ, ਅਸਾਂ ਕੁੜੀਏ ਨਾ ਤੇਰੀ ਤੋਰੀ ਵੇਖਣੀ, ਅੱਗ ਲਾਉਣਾ ਗੜਵਾ ਚਾਂਦੀ ਦਾ ਲੱਕ ਟੁੱਟ ਜੂ ਹਲਾਰੇ, ਚਾਂਦੀ ਦਾ ਲੱਕ ਟੁੱਟ ਜੂ ਹਲਾਰੇ।
ਅੱਜ ਤੀਆਂ ਦਾ ਪ੍ਰੋਗਰਾਮ ਕੀਤਾ ਜਾ ਰਿਹਾ, ਕੀ ਕਹੋਗੇ ਜੀ?
ਹਾਂਜੀ, ਮੈਂ ਗਿਆਨ ਕੌਰ, ਵਾਈਫ ਆਫ ਸ਼ਿੰਗਾਰਾ ਸਿੰਘ ਸਿੱਧੂ, ਪਿੰਡ ਵਾੜਾ ਪੋਹਵਿੰਡੀਆਂ ਤੋਂ ਰਹਿਣ ਵਾਲੀ ਹਾਂ।
ਨਾਲ ਹੋ ਜਾਓ ਥੋੜ੍ਹਾ, ਨਾਲ ਹੋ ਜਾਓ, ਨਾਲ ਹੋ ਜਾਓ।
ਅਸੀਂ ਤੀਆਂ ਦਾ ਤਿਉਹਾਰ ਬੜੀ ਖੁਸ਼ੀ ਤੇ ਚਾਵਾਂ ਨਾਲ ਮਨਾ ਰਹੇ ਹਾਂ। ਆਏ ਦੋ ਤਿੰਨ ਵਾਰੀ ਹੋ ਚੁੱਕੇ ਸਾਡਾ ਇੱਥੇ ਤਿਉਹਾਰ ਮਨਾਉਂਦਿਆਂ ਨੂੰ, ਕਿਸੇ ਤੀਆਂ ਦੇ ਤਿਉਹਾਰ ਬਾਰੇ ਕਿਸੇ ਨੂੰ ਮਾਲੂਮ ਨਹੀਂ ਸੀ ਹੈਗਾ। ਇੱਥੇ ਇੱਥੇ ਬਿਲਕੁਲ ਕੋਈ ਪਿੰਡ 'ਚ ਤੀਆਂ ਨਹੀਂ ਸੀ ਮਨਾਉਂਦਾ। ਸੱਤਰ 'ਚ ਮੇਰੀ ਮੈਰਿਜ ਹੋਈ, ਉਸ ਤੋਂ ਬਾਅਦ ਅਸੀਂ ਬਾਈ, ਤੇਈ ਤੇ ਚੌਵੀ 'ਚ ਮਨਾਈਆਂ ਤੀਆਂ। ਅਸੀਂ ਦੋਨਾਂ ਭੈਣਾਂ ਨੇ ਇਸ ਚੀਜ਼ ਦਾ ਚੁੱਕਿਆ ਬੇੜਾ ਵੀ ਆਪਾਂ ਇਹ ਕਰੀਏ ਪਿੰਡ ਦੇ ਵਿੱਚ, ਤੇ ਸਾਰਾ ਪਿੰਡ ਖੁਸ਼ੀ ਦੇ ਨਾਲ ਇਸ ਚੀਜ਼ ਨੂੰ ਮਨਾ ਰਿਹਾ। ਕੁੜੀਆਂ ਸਹੁਰਿਆਂ ਤੋਂ ਪੇਕੇ ਆ ਰਹੀਆਂ, ਪੇਕੇ ਆ ਕੇ ਆਪਣੇ ਖੁਸ਼ੀ ਦਾ ਇਜ਼ਹਾਰ ਕਰਦੀਆਂ ਨੇ, ਆਪਣੇ ਸਹੁਰਿਆਂ ਬਾਰੇ, ਆਪਣੇ ਸੱਸ ਸਹੁਰੇ ਬਾਰੇ ਜਾਂ ਆਪਣੇ ਪਤੀ ਬਾਰੇ ਦੱਸਦੀਆਂ ਨੇ। ਕੋਈ ਲੜਕੀ ਸਹੁਰੇ ਆਈ ਆ ਸਾਉਣ ਦੇ ਮਹੀਨੇ ਵਿੱਚ, ਉਸ ਲੜਕੀ ਨੂੰ ਉਹਦਾ ਪ੍ਰਾਹੁਣਾ ਲੈਣ ਆ ਜਾਂਦਾ। ਉਹ ਕਹਿੰਦੀ ਆ, ਸਾਉਣ ਮਹੀਨਾ ਵਰੇ ਮੇਘਲਾ ਵੇ ਤੂੰ ਲੈਣ ਆ ਗਿਆ, ਖਾਲੀ ਗੱਡੀ ਜਾ ਵੇ ਤੂੰ ਲੈਣ ਆ ਗਿਆ, ਮੈਂ ਨਹੀਂ ਜਾਣਾ ਜਾ ਵੇ ਤੂੰ ਲੈਣ ਆ ਗਿਆ, ਹੈ ਨਾ। ਇਸ ਤੋਂ ਇਸ ਕਰਕੇ ਸਾਉਣ ਦੇ ਮਹੀਨੇ ਵਿੱਚ ਕੁੜੀਆਂ ਨੂੰ ਬਹੁਤ ਚਾਅ ਹੁੰਦਾ ਆਪਣੇ ਪੇਕੇ ਆਉਣ ਦਾ ਤੇ ਤੀਆਂ ਮਨਾਉਣ ਦਾ। ਇਹ ਤਿਉਹਾਰ ਅਲੋਪ ਹੁੰਦੇ ਜਾ ਰਹੇ ਆ। ਅਸੀਂ ਇਹ ਕਹਿ ਰਹੇ ਵੀ ਬੱਚੇ ਸਾਡੇ ਜਿਹੜੇ ਅੱਜ ਕੱਲ੍ਹ ਨਵੇਂ ਬੱਚੇ ਜਿਹੜੇ ਟੀ ਵੀ ਤੇ ਫੋਨ ਤੇ ਹੀ ਸੈੱਟ ਹੋਏ ਪਏ ਆ, ਉਹ ਅਸੀਂ ਸੋਚਦੇ ਵੀ ਇਹਨਾਂ ਚੀਜ਼ਾਂ ਦੇ ਵੱਲ ਆਉਣ ਬੱਚੇ।
ਤੇ ਰਲ ਮਿਲ ਕੇ ਖੁਸ਼ੀਆਂ ਮਨਾਉਣ, ਪਤਾ ਲੱਗੇ ਰਲ ਮਿਲ ਕੇ ਸਾਨੂੰ ਇੱਕ ਦੂਜੇ ਨਾਲ ਦੁੱਖ ਸੁੱਖ ਹਾਸਾ ਮਖੌਲ ਕਰਨ ਦਾ। ਹਾਂਜੀ, ਮੈਂ
ਭੈਣਾਂ ਦਾ ਸੰਧਾਰਾ ਲੈ ਕੇ ਆਉਣਾ, ਉਹ ਵੀ ਐਸੇ ਰੀਤ ਨਾਲ ਹੀ?
ਹਾਂਜੀ, ਉਹ ਉਹ ਤੇ ਵੱਖਰੀ ਚੀਜ਼ ਆ ਜੀ, ਉਹ ਸਾਉਣ ਦਾ ਤਿਉਹਾਰ ਹੈਗਾ, ਵੈਸੇ ਸਾਉਣ ਦਾ ਹੀ ਤਿਉਹਾਰ ਹੀ ਆ ਉਹ ਵੀ।
ਅੱਛਾ ਜੀ। ਸਾਉਣ ਦਾ ਤਿਉਹਾਰ, ਠੀਕ ਹੈ ਜੀ।
ਤੇ ਹਾਂਜੀ, ਉਹ ਵੀ ਤਿਉਹਾਰ ਤੇ ਲੈ ਕੇ ਆਉਂਦੇ ਆ। ਸਾਡੇ ਮਾਝੇ 'ਚ ਤਾਂ ਇਹ ਚੀਜ਼ ਘੱਟ ਹੀ ਆ, ਇੱਧਰ ਮਾਲਵੇ 'ਚ ਇਹ ਤਿਉਹਾਰ ਜ਼ਿਆਦਾ ਹੈਗਾ। ਤੇ ਵੈਸੇ ਚਾਹੀਦਾ ਖੁਸ਼ ਕੁੜੀਆਂ ਨੂੰ ਖੁਸ਼ ਰੱਖਣਾ, ਮਾਂ ਬਾਪ ਦਾ ਫਰਜ਼ ਬਣਦਾ, ਭਰਾਵਾਂ ਦਾ ਵੀ ਫਰਜ਼ ਬਣਦਾ।
ਠੀਕ ਹੈ ਜੀ।
ਬਾਕੀ ਮੈਂ ਤੁਹਾਡੇ ਚੈਨਲ ਦੇ ਰਾਹੀਂ ਸਭ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਰਲ ਮਿਲ ਕੇ ਇਹਨਾਂ ਚੀਜ਼ਾਂ ਨੂੰ ਮਨਾਓ, ਖੁਸ਼ੀਆਂ ਮਨਾਓ। ਤੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੀ ਹਾਂ। Thank you.
ਹਾਂਜੀ ਸਰਪੰਚ ਸਾਹਿਬ, ਅੱਜ ਦੇ ਪ੍ਰੋਗਰਾਮ ਬਾਰੇ ਕੀ ਕਹੋਗੇ ਜੀ?
ਅੱਜ ਦਾ ਪ੍ਰੋਗਰਾਮ ਜੀ ਤੀਆਂ ਦਾ ਤਿਉਹਾਰ ਬੀਬੀਆਂ ਨੇ ਮਨਾਇਆ, ਅੱਜ ਨਾਲ ਮਨਾ ਰਹੀਆਂ। ਹਰ ਸਾਲ ਦੀ ਤਰ੍ਹਾਂ ਅਸੀਂ ਇਹ ਬੀਬੀਆਂ ਸਾਰੀ ਦਾ ਲਾਸਟ ਦਿਨ ਸੀ, ਅੱਜ ਉਹਨਾਂ ਨੇ ਸਾਰੀ ਖੁਸ਼ੀ ਨਾਲ ਤੀ ਝੂਟੀਆਂ ਤੇ ਤੀਵੀਆਂ ਮਨਾਈਆਂ। ਅਸੀਂ ਬਹੁਤ ਖੁਸ਼ ਹਾਂ ਇਸ ਚੀਜ਼ ਤੋਂ ਵੀ ਸਾਡਾ ਪੁਰਾਣਾ ਵਿਰਸਾ ਉਹ ਸਾਡੀਆਂ ਬੀਬੀਆਂ ਸੰਭਾਲ ਕੇ ਅੱਗੇ ਵਧਾ ਰਹੀਆਂ, ਸਾਡੀ ਆਉਣ ਵਾਲੀ ਜਨਰੇਸ਼ਨ ਨੂੰ ਪਤਾ ਲੱਗ ਰਿਹਾ। ਇਸ ਕਰਕੇ ਅਸੀਂ ਹਰ ਸਾਲ ਦੀ ਤਰ੍ਹਾਂ ਪਿੱਛੇ ਅੱਠ ਦਿਨ ਤੋਂ ਪਹਿਲਾਂ ਅਸੀਂ ਗੁੱਡਾ ਗੁੱਡੀ ਸਾੜਿਆ, ਉਹ ਬਾਰਿਸ਼ ਹੋਈ, ਉਹ ਵੀ ਬੱਚਿਆਂ ਨੂੰ ਹੁਣ ਪਤਾ, ਸੱਭਿਆਚਾਰ ਨੂੰ ਅੱਗੇ ਵਧਾਉਣ ਵਾਸਤੇ ਅਸੀਂ ਇਹ ਸਾਰੀਆਂ ਚੀਜ਼ਾਂ ਕਰ ਰਹੇ ਹਾਂ। ਬੀਬੀਆਂ ਸਾਡੀਆਂ ਵੱਡੀਆਂ ਮਾਤਾ ਲੱਗੀਆਂ ਅੱਗੇ।
ਪਿੰਡ ਦਾ ਸਹਿਯੋਗ ਰਿਹਾ ਜੀ?
ਪਿੰਡ ਦਾ ਪੂਰਾ ਸਹਿਯੋਗ ਜੀ, ਸਭ ਨੇ ਧਨ ਮਨ ਧਨ ਨਾਲ ਸ- ਦਾਨ ਕੀਤਾ, ਸੇਵਾ ਕੀਤੀ। ਅਸੀਂ ਲੰਗਰ ਪਿੱਛੇ ਚੌਲਾਂ ਦਾ ਲਾਇਆ ਸੀ, ਜਰਦੇ ਦਾ ਲਾਇਆ ਸੀ, ਅੱਜ ਅਸੀਂ ਹੁਣ ਭੁਜੀਆ ਬਦਾਨੇ ਦਾ ਲੰਗਰ ਲਾ ਕੇ ਤੇ ਹੁਣ ਛੁੱਟੀ ਕਰਨ ਲੱਗੇ ਹਾਂ।
ਨਵੀਂ ਪੀੜ੍ਹੀ ਨੂੰ ਕੀ ਮੈਸੇਜ ਦੋਗੇ?
ਨਵੀਂ ਪੀੜ੍ਹੀ ਨੂੰ ਮੈਸੇਜ ਹੈ ਵੀ ਪਿਆਰ ਨਾਲ ਰਹੋ, ਜੁੜ ਕੇ ਰਹੋ ਤੇ ਆ ਸਾਡੇ ਬੀਬੀਆਂ ਪੁਰਾਣੇ ਸਾਨੂੰ ਵੇਖ ਕੇ ਇਹ ਸਾਰੇ ਸੱਭਿਆਚਾਰ ਪ੍ਰੋਗਰਾਮ ਕਰਿਆ ਕਰੋ। ਆਪਾਂ ਵਿਰਸਾ ਨਹੀਂ ਛੱਡਣਾ, ਆਪਣਾ ਪਿਛਲਾ ਕਲਚਰ ਸਾਰਾ ਨਾ- ਯਾਦ ਰੱਖਣਾ।
ਜੀ ਧੰਨਵਾਦ ਜੀ।
ਓਕੇ।